ਵੀਡੀਓ ਬਣਾਈ ਫਿਰ ਤਾੜੀ ਮਾਰਾਂ ਕਿਹੜੀ ਆ। ਇੱਕ ਮਿੱਡੀ ਵਾਲ ਦੇ ਕਰੇ ਫੋਟੋ ਦੇ ਹੋਈ ਆ।
ਅੱਜ ਸਾਡੇ ਵਾਲੀਬਾਲ ਕਲੱਬ ਲਈ ਮਾਣ ਵਾਲੀ ਗੱਲ ਹੈ, ਸਾਡਾ ਖਿਡਾਰੀ, ਯੰਗ ਖਿਡਾਰੀ ਸਾਡਾ ਜਿਹੜਾ ਵਿੱਚ ਸਾਡੇ ਖੇਡਦਾ ਸੀ ਤੇ ਅਨਮੋਲ, ਇਹਨੂੰ ਦਾਖਲਾ ਮਿਲਿਆ ਐਮਬੀਬੀਐਸ ਦੇ ਵਿੱਚ। ਸਾਡੇ ਕਲੱਬ ਲਈ ਬਹੁਤ ਅੱਛੀ ਗੱਲ ਹੈ ਇਹ, ਤੇ ਸਾਡੇ ਕਲੱਬ ਦਾ ਜਿਹੜਾ ਸਾਡਾ ਨਿਸ਼ਾਨਾ ਹੈ ਕਿ ਅਸੀਂ ਨੌਜਵਾਨਾਂ ਨੂੰ ਗਰਾਊਂਡਾਂ ਤੱਕ ਲੈ ਕੇ ਜਾਈਏ ਤੇ ਅੱਛੀ ਪੜ੍ਹਾਈ ਵੀ ਕਰਨ। ਇਸ ਨੌਜਵਾਨ ਨੇ ਉਸ ਗੱਲ ਨੂੰ ਸਾਡੀ ਨੂੰ ਅਹ, ਸਾਬਤ ਕੀਤਾ। ਪੜ੍ਹਾਈ ਦੇ ਨਾਲ ਜਿੱਥੇ ਖੇਡਦਾ ਵੀ ਸੀ, ਹੁਣ ਇਹ ਪੜ੍ਹਾਈ ਵੀ ਉੱਥੇ ਕਰਦਾ। ਅਸੀਂ ਆਸ ਕਰਦੇ ਹਾਂ ਤੇ ਅਸੀਂ ਮਾਣ ਕਰਦੇ ਹਾਂ ਵੀ ਇਹ ਜਿਹੜਾ ਹੈਗਾ ਉੱਥੇ ਜਾ ਕੇ ਵੱਧ ਤਰੱਕੀਆਂ ਕਰੇ। ਐਮਬੀਬੀਐਸ ਦੇ ਵਿੱਚ ਦਾਖਲਾ ਲਿਆ ਤੇ ਸਾਨੂੰ ਲੱਗਦਾ ਵੀ ਸਾਡੇ ਇਲਾਕੇ ਦਾ ਹੋਰ ਨਾਂ ਚਮਕਾਊਗਾ। ਧੰਨਵਾਦ।
ਸਾਲ ਭਰਿਆ।
ਉਹ ਦੱਸਣਗੇ।
ਇੱਕ ਇੱਕ ਮਿੰਟ, ਇੱਕ ਮਿੰਟ, ਅ, ਹੁਣ ਚੱਲੋ। ਹਾਂਜੀ।
ਹਾਂਜੀ ਦਲਜੀਤ ਸਰ।
ਸਾਡੇ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ ਵੀ ਸਾਡੇ ਖਮਾਣੋ ਇਲਾਕੇ ਦਾ ਅ, ਵਾਲੀਬਾਲ ਕਲੱਬ ਦਾ ਖਿਡਾਰੀ ਤੇ ਇਹਦੇ ਫਾਦਰ ਸਾਹਿਬ ਵੀ ਪਹਿਲਾਂ ਵਾਲੀਬਾਲ ਦੇ ਖਿਡਾਰੀ ਸੀ, ਇਹਨੂੰ ਸਪੋਰਟਸ ਕੋਟੇ 'ਚ ਐਮਬੀਬੀਐਸ 'ਚ ਗੌਰਮੈਂਟ ਕਾਲਜ ਅੰਮ੍ਰਿਤਸਰ ਦਾਖਲਾ ਮਿਲਿਆ ਜੀ। ਤੇ ਸਾਡੇ ਵਾਸਤੇ ਤੇ ਸਾਡੇ ਕਲੱਬ ਵਾਸਤੇ, ਇਲਾਕੇ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ ਵੀ ਸਾਡੇ ਬੱਚੇ ਉੱਪਰ ਬੁਲੰਦੀਆਂ ਤੇ ਜਾ ਰਹੇ ਆ ਤੇ ਮਾਣ ਹੈ ਵੀ ਇਹ ਹੋਰ ਵੀ ਸਾਡੇ ਖਮਾਣੋ ਦਾ ਨਾਮ ਉੱਚਾ ਕਰਨਗੇ। ਧੰਨਵਾਦ।
ਸਲੋ ਸਲੋ ਮੂਵਿੰਗ ਪੁੱਤ।
ਹੁਣ ਨੇੜੇ ਜਾਈ, ਇੱਧਰ ਕਰਦੇ, ਨੇੜੇ ਜਾ, ਇੱਧਰ ਬੋਲੋ ਬੋਲ ਬੋਲ।
ਉਹ ਪਤਾ ਇੱਕ ਜਣਾ ਤੁਹਾਡੇ ਤੋਂ ਫੜ ਕੇ ਉਹਨੂੰ ਵਿੱਚ ਲਾਓ।
ਜਾ ਪੁੱਤ ਮਿੰਦੇ।
ਉਹ ਵੀ ਸਾਡਾ।